ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਸਾਰੇ ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ Jatinder chahal। ਲਓ ਵੀ, ਇਲੈਕਸ਼ਨ ਆ ਗਿਆ ਸਰਪੰਚੀ ਦਾ, ਤੇ ਇਹ ਵੀ ਵਧਾਈਆਂ ਵਾਲੀ ਗੱਲ ਹੀ ਹੁੰਦੀ ਆ ਹਨਾ, ਸਰਪੰਚੀ ਦਾ ਇਲੈਕਸ਼ਨ ਵੀ। ਸਾਰਿਆਂ ਨੂੰ ਬਾਈ ਵਧਾਈਆਂ ਹੋਣ ਤੁਹਾਨੂੰ, ਸਰਪੰਚੀ ਦਾ ਇਲੈਕਸ਼ਨ ਆ ਗਿਆ। ਤੇ ਇੱਕ ਅਪੀਲ ਵੀ ਹੈ, ਇਸ ਚੀਜ਼ ਤੋਂ ਜ਼ਰੂਰ ਬਚ ਕੇ ਰਹੋ। ਬਹੁਤ ਭੈੜੀ ਚੀਜ਼ ਆ ਆਹ ਜਿਹੜੀ, ਬਹੁਤ ਕੁਛ ਕਰਾ ਦਿੰਦੀ ਆ ਆਹ ਚੀਜ਼। ਇੱਕ ਆਹ ਸਮਝਦਾਰ ਹੋ ਤੁਸੀਂ, ਇਹ ਤੋਂ ਬਚ ਕੇ ਰਹੋ, ਜਿੰਨਾ ਬਚਿਆ ਜਾਂਦਾ ਬਚ ਜਿਓ। ਜਿੱਥੇ ਇਤਫਾਕ ਆ ਉਹ ਤਾਂ ਬਚੇ ਰਹਿਣਗੇ, ਜਿੱਥੇ ਹੈ ਨਹੀਂ ਉੱਥੇ ਮੁਸ਼ਕਲ ਹੈ। ਬਹੁਤ ਘੱਟ ਚਾਂਸ ਹੁੰਦੇ ਆ ਇਹ ਤੋਂ ਬਚਣ ਦੇ, ਤੇ ਵਿਰਲਾ ਬੰਦਾ ਇਹ ਤੋਂ ਬਚ ਸਕਦਾ। ਤੇ ਆਪਾਂ ਪਹਿਚਾਣ ਨਹੀਂ ਸਕਦੇ ਹੁੰਦੇ ਵੀ ਇਹ ਇਨਸਾਨ ਕੌਣ ਆ, ਇਹ ਨਹੀਂ ਪਛਾਣ ਸਕਦੇ ਹੁੰਦੇ। ਮੇਰੇ ਦਿਲ ਦੀ ਗੱਲ ਸੀਗੀ ਜੋ ਸਾਰੇ ਪਿੰਡਾਂ ਵਾਸਤੇ, ਮੈਂ ਕਿਸੇ ਨੂੰ ਇਹ ਲਾ ਕੇ ਨਹੀਂ ਆਉਂਦਾ। ਤੇ ਕਿਸੇ ਵਧੀਆ ਪੜ੍ਹੇ ਲਿਖੇ ਬੰਦੇ ਨੂੰ ਦੋਨੇ ਪੰਚਾਇਤਾਂ ਰਲ ਕੇ ਸਾਂਝਾ ਸਰਪੰਚ ਬਣਾ ਦੇਣ ਸਰਬ ਸੰਮਤੀ ਨਾਲ, ਤਾਂ ਬਹੁਤ ਚੰਗੀ ਗੱਲ ਹੁੰਦੀ ਹੈ, ਕਿਉਂਕਿ 5 ਸਾਲਾਂ ਬਾਅਦ ਆਪਣੇ ਕੋਲ ਇੱਕ ਮੌਕਾ ਹੁੰਦਾ ਪਿੰਡ 'ਚੋਂ ਪਾਰਟੀ ਬਾਜੀ ਖਤਮ ਕਰਨ ਦਾ, ਜੋ ਆਪਾਂ ਖਤਮ ਕਰ ਜਾ ਸਕਦੇ ਹੁੰਦੇ ਹਾਂ। ਬਾਕੀ ਸਾਰੇ ਸਿਆਣੇ ਆ, ਸਮਝਦਾਰ ਆ, ਆਪੋ ਆਪਣੀ ਸਮਝ ਵਰਤਣੀ ਹੈ। ਜੋ ਮੇਰੇ ਦਿਲ ਦੀਆਂ ਭਾਵਨਾਵਾਂ ਸੀਗੀਆਂ, ਉਹ ਤੁਹਾਡੇ ਮੈਂ ਮੋਬਾਇਲ ਰਾਹੀਂ ਤੁਹਾਡੇ ਥਰੂ ਵੀਡੀਓ ਬਣਾ ਕੇ ਪਾ ਰਿਹਾ। ਹੋਰ ਇਹ 'ਚ ਕੋਈ ਖਾਸ ਗੱਲ ਤਾਂ ਹੈ ਹੀ ਨਹੀਂ, ਇਹ ਤਾਂ ਆਮ ਨਾਰਮਲ ਜਿਹੀ ਗੱਲ ਹੈ। ਇਤਫਾਕ ਬਣਿਆ ਰਹਿੰਦਾ ਪਿੰਡਾਂ 'ਚ। ਬਾਕੀ ਇਹ ਸੀ ਵੀ ਇਤਫਾਕ ਵੀ ਬਣਿਆ ਰਹਿੰਦਾ ਪਿੰਡ ਦਾ, ਹੈ ਨਾ। ਤੇ ਕਈ ਵੀਰ ਮੇਰੇ ਵੀਡੀਓ ਤੋਂ ਹੱਸਣਗੇ ਵੀ, ਚਲੋ ਉਹਨਾਂ ਦਾ ਕੰਮ ਹੱਸਣਾ, ਹੱਸਣਾ ਵੀ ਜ਼ਰੂਰੀ ਹੈ। ਕਿਸੇ ਦੇ ਜ਼ਰੀਏ ਜੇ ਕੋਈ ਹੱਸ ਲੈਂਦਾ ਤਾਂ ਬਹੁਤ ਚੰਗੀ ਗੱਲ ਹੈ, ਹੱਸ ਵੀ ਲੈਣਾ ਚਾਹੀਦਾ, ਹੈ ਨਾ। ਤੇ ਬਾਕੀ ਬਾਈ ਜੀ, ਮੇਰੀਆਂ ਦਿਲ ਦੀਆਂ ਭਾਵਨਾਵਾਂ ਸੀ ਤੁਹਾਡੇ ਤੋਂ ਮੈਂ ਸਾਹਮਣੇ ਕਰਤੀਆਂ, ਹੈ ਨਾ। ਇਹ ਕੋਈ ਕਿਸੇ ਪ੍ਰਤੀ ਰੋਸ ਜਾਂ ਕੋਈ ਗੁੱਸੇ ਨਾਲ ਇਹ ਵੀਡੀਓ ਨਹੀਂ ਬਣਾਈ ਗਈ, ਵੈਸੇ ਹੀ ਵੀਡੀਓ ਬਣਾਈ ਹੈ, ਇਹ ਨਾਰਮਲ ਤਰੀਕੇ ਨਾਲ ਬਣਾਈ ਹੈ। ਬਾਕੀ ਤੁਸੀਂ ਕਮੈਂਟਾਂ 'ਚ ਮੈਨੂੰ ਦੱਸਿਓ ਸਹੀ ਹੈ ਜਾਂ ਗਲਤ ਹੈ। ਜੇ ਸਹੀ ਹੋਈ ਤਾਂ ਸ਼ੇਅਰ ਕਰ ਦਿਓ, ਨਹੀਂ ਤਾਂ ਡਿਲੀਟ ਮਾਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।